आम आदमी पार्टी के सभी विधायक, आम आदमी पार्टी के सभी कार्यकर्ता अपनी डीपी बदल रहे हैं। आज से ये होगी सभी आम आदमी पार्टी के नेताओं की और कार्यकर्ताओं की डीपी। सभी देशवासियों से अपील है कि ये डीपी URL indiawithkejriwal.com पर अवेलेबल है।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਸ਼ਰਾਬ ਘੁਟਾਲੇ ਦੇ ਵਿੱਚ ਈਡੀ ਦੀ ਹਿਰਾਸਤ ਦੇ ਵਿੱਚ ਨੇ ਤੇ ਇਸ ਤੇ ਬਹੁਤ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ, ਭਾਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣ ਜਾਂ ਹੋਰ ਆਗੂ ਹੋਣ, ਉਹਨਾਂ ਵੱਲੋਂ ਵਿਰੋਧਤਾ ਵੀ ਕੀਤੀ ਗਈ ਸੀ। ਦਿੱਲੀ ਦੇ ਵਿੱਚ ਮੁਜ਼ਾਹਰਾ ਵੀ ਕੀਤਾ ਗਿਆ ਸੀ ਤੇ ਉਹਦੇ ਨਾਲ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਸਾਬਕਾ ਆਈਪੀਐਸ ਨੇ, ਉਹਨਾਂ ਨੇ ਇੱਕ ਸ਼ੰਕਾ ਜ਼ਾਹਰ ਕੀਤੀ ਸੀ ਤੇ ਤੰਜ ਵੀ ਕੱਸਿਆ ਸੀ ਅਰਵਿੰਦ ਕੇਜਰੀਵਾਲ ਤੇ ਕਿ ਉਹਨਾਂ ਨੂੰ ਤਾਕਤ ਨਹੀਂ ਦਿੱਤੀ ਗਈ। ਜਿਹੜਾ ਲੋਕਾਂ ਦੇ ਕੋਲ ਅਰਵਿੰਦ ਕੇਜਰੀਵਾਲ ਨੇ ਤਾਕਤਾਂ ਦਿੱਤੀਆਂ ਹੋਈਆਂ ਨੇ, ਉਹ ਲੋਕ ਅੱਜ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਖੁਸ਼ ਨੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਵੱਲੋਂ ਦਿੱਲੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਇੱਕ ਸਟਿੱਕਰ ਜਾਰੀ ਕੀਤਾ ਗਿਆ ਸੀ, ਇੱਕ ਸਲੋਗਨ ਜਾਰੀ ਕੀਤਾ ਗਿਆ ਸੀ ਕਿ ਮੋਦੀ ਦਾ ਸਭ ਤੋਂ ਵੱਡਾ ਡਰ ਕੇਜਰੀਵਾਲ। ਅਤੇ ਉਹਨਾਂ ਸੀਨੀਅਰ ਆਗੂਆਂ ਵੱਲੋਂ ਆਮ ਆਦਮੀ ਪਾਰਟੀ ਦੇ ਵੱਡੇ ਤੋਂ ਛੋਟੇ ਲੀਡਰ ਨੂੰ ਅਪੀਲ ਕੀਤੀ ਗਈ ਸੀ ਕਿ ਜਿਹੜਾ ਸਟਿੱਕਰ ਹੈ ਆਪਣੀਆਂ ਸੋਸ਼ਲ ਸਾਈਟਾਂ ਦੇ ਉੱਤੇ ਲਾਇਆ ਜਾਵੇ, ਭਾਵੇਂ ਇੰਸਟਾਗ੍ਰਾਮ ਹੋਵੇ, ਭਾਵੇਂ ਟਵਿੱਟਰ ਹੋਵੇ, ਭਾਵੇਂ ਫੇਸਬੁੱਕ ਹੋਵੇ ਜਾਂ WhatsApp ਹੋਵੇ, ਉਹਨਾਂ ਦੇ ਉੱਤੇ ਜਿਹੜੀ ਡੀਪੀ ਹੈ ਉਹ ਸਟਿੱਕਰ ਵਾਲੀ, ਉਹ ਸਲੋਗਨ ਵਾਲੀ ਲਗਾਈ ਜਾਵੇ। ਪਰ 24 ਘੰਟੇ ਬੀਤ ਜਾਣ ਤੇ ਬਾਅਦ ਭਾਵੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਡੀਪੀ ਲਾ ਲਈ ਹੈ, ਬਹੁਤ ਸਾਰੇ ਸੀਨੀਅਰ ਆਗੂ ਹੋਰਾਂ ਨੇ ਵੀ ਤੇ ਬਹੁਤ ਸਾਰੇ ਵਰਕਰਾਂ ਨੇ ਵੀ ਆਪਣੀ ਡੀਪੀ ਬਦਲ ਦਿੱਤੀ ਹੈ, ਪਰ ਬਹੁਤ ਸਾਰੇ ਅਜਿਹੇ ਆਗੂ ਹੈ ਜਿਨ੍ਹਾਂ ਨੇ ਹਾਲੇ ਤੱਕ ਇਹ ਡੀਪੀ ਨਹੀਂ ਬਦਲੀ, ਕਿਉਂਕਿ ਪੰਜਾਬ ਦੇ ਅੰਦਰ 8 ਉਮੀਦਵਾਰਾਂ ਦਾ ਐਲਾਨ ਹੋ ਚੁੱਕਿਆ। ਜੇ ਗੱਲ ਕਰੀਏ ਤਾਂ ਫਰੀਦਕੋਟ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਜਿਹੜੇ ਫਿਲਮੀ ਕਲਾਕਾਰ ਨੇ, ਗਾਇਕ ਨੇ, ਕਰਮਜੀਤ ਅਨਮੋਲ, ਉਹਨਾਂ ਵੱਲੋਂ ਵੀ ਆਪਣੀ ਡੀਪੀ ਨਹੀਂ ਬਦਲੀ ਗਈ। ਪਿਛਲੇ ਦਿਨਾਂ ਵਿੱਚ ਕਾਂਗਰਸ ਤੋਂ ਆਏ ਗੁਰਪ੍ਰੀਤ ਸਿੰਘ ਜੀਪੀ, ਜਿਹੜੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹਨਾਂ ਵੱਲੋਂ ਵੀ ਆਪਣੀ ਡੀਪੀ ਨਹੀਂ ਬਦਲੀ ਗਈ। ਇਸ ਤਰ੍ਹਾਂ ਹੀ ਜਿਹੜੇ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸੁਸ਼ੀਲ ਕੁਮਾਰ ਰਿੰਕੂ, ਉਹਨਾਂ ਵੱਲੋਂ ਵੀ ਆਪਣੀ ਡੀਪੀ ਨਹੀਂ ਬਦਲੀ ਗਈ। ਇਸ ਦੇ ਨਾਲ ਹੀ ਮੀਤ ਹੇਅਰ ਦੀ ਡੀਪੀ ਵੀ ਜੇ ਦੇਖੀ ਜਾਵੇ, ਉਹਨਾਂ ਨੇ ਵੀ ਹਾਲੇ ਤੱਕ ਆਪਣੀ ਡੀਪੀ ਨਹੀਂ ਬਦਲੀ। ਅਤੇ ਕੁਝ ਅਜਿਹੇ ਆਗੂ ਨੇ, ਅਕਸਰ ਚਰਚਾ ਹੁੰਦੀ ਸੀ ਆਮ ਆਦਮੀ ਪਾਰਟੀ ਵੱਲੋਂ ਕਿ ਜਿਹੜਾ ਵੀ ਆਮ ਆਦਮੀ ਪਾਰਟੀ ਦਿੱਲੀ ਤੋਂ ਚਲਾਈ ਜਾਂਦੀ ਹੈ, ਰਿਮੋਟ ਕੰਟਰੋਲ ਦੇ ਰਾਹੀਂ ਦਿੱਲੀ ਤੋਂ ਚਲਾਈ ਜਾਂਦੀ ਹੈ, ਜਿਹੜਾ ਵੀ ਪ੍ਰਚਾਰ ਸਮੱਗਰੀ ਹੈ ਉਹ ਦਿੱਲੀ ਤੋਂ ਆਉਂਦੀ ਹੈ, ਜਿਹੜਾ ਵੀ ਰਣਨੀਤੀ ਤਿਆਰ ਹੁੰਦੀ ਹੈ ਦਿੱਲੀ ਤੋਂ ਹੁੰਦੀ ਹੈ। ਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਵੇਖਿਆ ਸੀ ਕਿ ਜਿਹੜੇ ਸਲੋਗਨ, ਸਟਿੱਕਰ ਜਾਂ ਜੋ ਵੀ ਪ੍ਰਚਾਰ ਸਮੱਗਰੀ ਬਣਦੀ ਸੀ, ਤਿਆਰ ਹੁੰਦੀ ਸੀ, ਉਹ ਦਿੱਲੀ ਤੋਂ ਬਣਦੀ ਸੀ ਤੇ ਪੰਜਾਬ ਦੇ ਵਿੱਚ ਉਹਨੂੰ ਹੀ ਅਪਲਾਈ ਕੀਤਾ ਜਾਂਦਾ ਸੀ। ਇਹ ਵੀ ਸਲੋਗਨ ਦਿੱਲੀ ਤੋਂ ਬਣ ਕੇ ਆਇਆ। ਆਮ ਆਦਮੀ ਪਾਰਟੀ ਦੇ ਜਿਹੜੇ ਇੱਕ ਹੋਰ ਸਾਬਕਾ ਮੰਤਰੀ ਨੂੰ ਟਿਕਟ ਦਿੱਤੀ ਗਈ ਸੀ, ਲਾਲਜੀਤ ਭੁੱਲਰ, ਉਹਨਾਂ ਵੱਲੋਂ ਭਾਵੇਂ ਡੀਪੀ ਲਗਾ ਰਹੀ ਹੈ, ਪਰ ਜਿਵੇਂ ਅਸੀਂ ਪਹਿਲਾਂ ਕਿਹਾ ਕਿ ਜਿੰਨੇ ਸਲੋਗਨ ਆਉਂਦੇ ਸੀਗੇ, ਜਿੰਨੇ ਡਿਜ਼ਾਈਨ ਆਉਂਦੇ ਸੀ, ਦਿੱਲੀ ਤੋਂ ਆਉਂਦੇ ਸੀ, ਪਰ ਉਹਨਾਂ ਨੇ ਦਿੱਲੀ ਤੋਂ ਆਏ ਡਿਜ਼ਾਈਨ ਨੂੰ ਚੇਂਜ ਕਰਕੇ ਪਿੱਛੇ ਆਪਣੀ ਤਸਵੀਰ ਲਗਾ ਲਈ ਹੈ। ਇਸੇ ਤਰ੍ਹਾਂ ਹੀ ਕੁਲਦੀਪ ਸਿੰਘ ਧਾਲੀਵਾਲ ਨੇ ਜਿਹੜੇ, ਉਹ ਵੀ ਉਮੀਦਵਾਰ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਤੇ ਉਹਨਾਂ ਵੱਲੋਂ ਵੀ ਆਪਣੀ ਜਿਹੜੀ ਡੀਪੀ ਹੈ ਉਹਨੂੰ ਭਾਵੇਂ ਚੇਂਜ ਕਰ ਦਿੱਤਾ ਗਿਆ ਤੇ ਪਰ ਉਹਨਾਂ ਵੱਲੋਂ ਵੀ ਆਪਣਾ ਸਲੋਗਨ ਤੇ ਸਟਿੱਕਰ ਬਦਲਿਆ ਗਿਆ। ਇਸੇ ਤਰ੍ਹਾਂ ਹੀ ਬਹੁਤ ਸਾਰੇ ਹੋਰ ਜਿਹੜੇ ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਵੀ ਆਪਣੀ ਡੀਪੀ ਨਹੀਂ ਬਦਲੀ ਗਈ। ਜੋ ਜਿਹੜੀ ਕੰਵਰ ਵਿਜੇ ਪ੍ਰਤਾਪ ਸਿੰਘ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਵੱਲੋਂ ਜਿਹੜੀ ਸ਼ੰਕਾ ਜ਼ਾਹਰ ਕੀਤੀ ਸੀ, ਕਿਤੇ ਨਾ ਕਿਤੇ ਉਹਨੂੰ ਸ਼ੱਕੀ ਵੀ ਕਰਦੀ ਹੈ ਕਿ ਕਿਤੇ ਬਹੁਤ ਸਾਰੇ ਜਿਹੜੇ ਆਗੂ ਨੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਖੁਸ਼ ਤਾਂ ਨਹੀਂ। ਬਹੁਤ ਸਾਰੇ ਆਗੂ ਅਕਸਰ ਬੰਦ ਜ਼ਬਾਨੀ ਦੋਸ਼ ਵੀ ਲਾ ਚੁੱਕੇ ਨੇ ਕਿ ਦਿੱਲੀ ਤੋਂ ਸਰਕਾਰ ਚਲਾਈ ਜਾ ਰਹੀ ਹੈ, ਦਿੱਲੀ ਤੋਂ ਹੁਕਮ ਆਉਂਦੇ ਆ, ਜਿਸ ਕਰਕੇ ਉਹਨਾਂ ਦੀ ਆਪਣੇ ਇਲਾਕਿਆਂ ਦੇ ਵਿੱਚ, ਆਪਣੇ ਮੰਤਰਾਲਿਆਂ ਦੇ ਵਿੱਚ ਚੱਲਦੀ ਨਹੀਂ। ਇਹ ਕਿਤੇ ਜਿਹੜੀ ਸ਼ੰਕਾ ਹੈ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ ਸਹੀ ਤਾਂ ਨਹੀਂ?
आज दोपहर 3 बजे से आम आदमी पार्टी के सभी नेता, आम आदमी पार्टी के सभी विधायक, आम आदमी पार्टी के सभी कार्यकर्ता अपनी डीपी बदल रहे हैं। आज से ये होगी सभी आम आदमी पार्टी के नेताओं की और कार्यकर्ताओं की डीपी कि मोदी का सबसे बड़ा डर केजरीवाल है। तो मैं आज देश के सभी लोगों से अपील करना चाहती हूं कि आप अगर अरविंद केजरीवाल का समर्थन करते हैं, अगर आज आप इस तानाशाही के खिलाफ जो लड़ाई है उसमें अपनी आवाज उठाना चाहते हैं, अगर आप इस देश के लोकतंत्र को बचाना चाहते हैं और अगर आप देश भर में ये संदेश पहुंचाना चाहते हैं कि प्रधानमंत्री नरेंद्र मोदी जी लोकतंत्र को खत्म कर रहे हैं, तो मेरी सभी देशवासियों से अपील है कि ये डीपी URL indiawithkejriwal.com पर अवेलेबल है। INDIAWITHKEJRIWAL, indiawithkejriwal.com। मेरी आप सबसे अपील है कि सारे प्लेटफॉर्म्स पर, चाहे वो व्हाट्सएप हो, चाहे वो इंस्टाग्राम हो, चाहे वो ट्विटर हो, चाहे वो फेसबुक हो, आप इसको अपनी डीपी पर लगाइए और पूरे देश को ये संदेश दीजिए कि ये लड़ाई सिर्फ अरविंद केजरीवाल की नहीं है, ये पूरे देश की लड़ाई है, ये इस लोकतंत्र की लड़ाई है और ये हमारे संविधान के लिए लड़ाई है।